ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਸਿੰਪਲ ਜਿਹਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਹ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਵਿਆਹ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ ਜਾਂ ਫਿਰ ਉਹਨਾਂ ਨੂੰ ਮਨਚਾਹਿਆ ਰਿਸ਼ਤਾ ਨਹੀਂ ਮਿਲ ਰਿਹਾ। ਜਿਸ ਉਪਾਅ ਨੂੰ ਤੁਸੀਂ ਨਰਾਤਿਆਂ ਦੇ ਵਿੱਚ ਵੀ ਕਰ ਲੈਂਦੇ ਹੋ ਤਾਂ ਤੁਹਾਡਾ ਕੁਝ ਹੀ ਦਿਨਾਂ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਰਿਸ਼ਤੇ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਹਨ, ਉਹ ਦੂਰ ਹੋ ਜਾਣਗੀਆਂ ਤੇ ਤੁਹਾਡਾ ਰਿਸ਼ਤਾ ਬਣਨਾ ਸ਼ੁਰੂ ਹੋ ਜਾਵੇਗਾ। ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਤੁਸੀਂ ਵਿਆਹ ਦੇ ਯੋਗ ਨਹੀਂ ਬਣ ਰਹੇ, ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਭਗਵਾਨ ਵਿਸ਼ਨੂੰ ਜੀ ਕਿਵੇਂ ਤੁਹਾਡੀਆਂ ਸਾਰੀਆਂ ਹੀ ਪ੍ਰੋਬਲਮ ਦੂਰ ਕਰ ਦੇਣਗੇ, ਤੁਹਾਡੇ ਵਿਆਹ ਦਾ ਯੋਗ ਬਣਾਉਣਗੇ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੋ, ਲੜਕੇ ਲੜਕੀਆਂ ਖੁਦ ਕਰ ਸਕਦੇ ਹਨ ਤੇ ਉਹਨਾਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ, ਕਿਉਂਕਿ ਇਹ ਨਰਾਤਿਆਂ ਦੇ ਵਿੱਚ ਕਰਨ ਦੇ ਨਾਲ, ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਿਹੜੇ ਸਮੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਤੇ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਜੇਕਰ ਤੁਹਾਡੇ ਬੱਚਿਆਂ ਦੀ ਉਮਰ 30, 35 ਜਾਂ ਫਿਰ 35 ਤੋਂ ਪਲੱਸ 40 ਤੱਕ ਹੋ ਗਈ ਹੈ ਤਾਂ ਤੁਹਾਨੂੰ ਰਿਸ਼ਤੇ ਆਉਣੇ ਬੰਦ ਹੋ ਗਏ ਹਨ ਤੇ ਤੁਸੀਂ ਇਹ ਚੀਜ਼ ਸੋਚ ਰਹੇ ਹੋ ਕਿ ਰਿਸ਼ਤੇ ਆ ਹੀ ਨਹੀਂ ਰਹੇ ਤਾਂ ਰਿਸ਼ਤਾ ਹੋਵੇਗਾ ਕਿੱਥੋਂ। ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸਥਾਪਨਾ ਕੀਤੀ ਹੋਈ ਹੈ, ਤੁਸੀਂ ਵਰਤ ਰੱਖ ਰਹੇ ਹੋ, ਫਿਰ ਤੁਸੀਂ ਉੱਥੇ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵਰਤ ਨਹੀਂ ਰੱਖ ਸਕਦੇ, ਤੁਸੀਂ ਸਥਾਪਨਾ ਨਹੀਂ ਕੀਤੀ ਆਪਣੇ ਘਰ ਦੇ ਵਿੱਚ, ਫਿਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਹੈ, ਬਹੁਤ ਜ਼ਿਆਦਾ ਸਿੰਪਲ ਹੈ। ਅਗਰ ਤੁਸੀਂ ਸਥਾਪਨਾ ਨਹੀਂ ਕੀਤੀ, ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੇ ਚਿੱਤਰ ਜਾਂ ਫਿਰ ਤਸਵੀਰ ਦੇ ਸਾਹਮਣੇ ਸਵੇਰੇ ਸ਼ਾਮ ਤੁਸੀਂ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ। ਤੁਹਾਨੂੰ ਵਿਸ਼ਵਾਸ ਦੇ ਨਾਲ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਤੁਸੀਂ ਮਾਂ ਦੁਰਗਾ ਦੀ ਤਸਵੀਰ ਦੇ ਸਾਹਮਣੇ ਹੀ ਕਰਨਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਗਣਪਤੀ ਜਾਂ ਮਾਂ ਦੁਰਗਾ ਜੀ ਦੇ ਅੱਗੇ ਹੀ ਇਸ ਉਪਾਅ ਨੂੰ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਸਵੇਰ ਦੇ ਸਮੇਂ ਤੁਸੀਂ ਆਪਣਾ ਕੰਮ ਕਰਕੇ ਜਾਂ ਕੰਮ ਕਾਰ ਕਰਨ ਤੋਂ ਬਾਅਦ ਪਹਿਲਾਂ ਇਸ਼ਨਾਨ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਤੁਹਾਡੇ ਕੋਲ ਪੀਲੇ ਜਾਂ ਰੈੱਡ ਕਲਰ ਦੇ ਵਸਤਰ ਕੱਪੜੇ ਹੈਗੇ ਹਨ ਤਾਂ ਤੁਸੀਂ ਉਹ ਪਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਸਮੇਂ ਖਾਸ ਤੌਰ ਤੇ ਕਹਾਂਗੇ ਕਿ ਇਹ ਜੋ ਬੱਚੇ ਹਨ ਉਹਨਾਂ ਦੀ ਮਾਤਾ ਜੀ ਇਸ ਉਪਾਅ ਨੂੰ ਕਰਨ, ਤੇ ਜੇਕਰ ਮਾਤਾ ਕਿਸੇ ਪ੍ਰੋਬਲਮ ਦੇ ਕਰਕੇ ਇਸ ਉਪਾਅ ਨੂੰ ਨਹੀਂ ਕਰ ਰਹੇ ਤਾਂ ਬੱਚੇ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਕਹਿਣ ਤੋਂ ਭਾਵ ਇਹ ਹੈ ਕਿ ਇਸ ਚਮਤਕਾਰੀ ਉਪਾਅ ਦੇ ਮੌਕੇ ਤੁਸੀਂ ਬਿਲਕੁਲ ਵੀ ਨਾ ਗਵਾਓ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ, ਗਣਪਤੀ ਜੀ ਦੇ ਅੱਗੇ ਤੇ ਮਾਤਾ ਦੇਵੀ ਜੀ ਦੇ ਅੱਗੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਉਹ ਪ੍ਰਚਲਿਤ ਕਰਕੇ ਜੇਕਰ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰ ਰਹੇ ਹੋ, ਤੁਸੀਂ ਵਰਤ ਰੱਖਿਆ ਹੈ, ਫਿਰ ਤੁਸੀਂ ਉਸੇ ਹੀ ਤਰੀਕੇ ਦੇ ਨਾਲ ਕਰੋ। ਜੇਕਰ ਨਹੀਂ ਵੀ ਕਰ ਰਹੇ ਤਾਂ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਮਾਤਾ ਦੇਵੀ ਜੀ ਦੀ ਫੋਟੋ ਦੇ ਸਾਹਮਣੇ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਪ੍ਰਚਲਿਤ ਕਰ ਦੇਣਾ ਹੈ। ਇਸੇ ਤਰ੍ਹਾਂ ਦੇਸੀ ਘਿਓ ਦਾ ਦੀਵਾ ਪ੍ਰਚਲਿਤ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਹਰੀ ਮੂੰਗ ਦਾਲ ਵੀ ਲੈ ਸਕਦੇ ਹੋ, ਸਾਬਤ ਮੂੰਗ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਹਰੀ ਸਾਬਤ ਮੂੰਗ ਹੈਗੀ ਹੈ ਤਾਂ ਤੁਸੀਂ ਉਹ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਪੀਸੀ ਹੋਈ ਦਾਲ ਵੀ ਹਰੀ ਮੂੰਗੀ ਦੀ ਲੈ ਸਕਦੇ ਹੋ। ਜਿਹੜੀ ਤੁਸੀਂ ਹਰੀ ਮੂੰਗੀ ਸਾਬਤ ਜਾਂ ਦਲੀ ਹੋਈ ਲੈਣੀ ਹੈ, ਉਹ ਤੁਸੀਂ ਅੱਧੀ ਕਟੋਰੀ ਲੈਣੀ ਹੈ। ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀਆਂ ਹਨ 9 ਹਰੀਆਂ ਇਲਾਚੀਆਂ। ਹਰੀ ਇਲਾਚੀ ਜਿਹੜੀ ਹੈ ਉਸ ਦੇ ਵਿੱਚ ਛੋਟੀ ਵੱਡੀ ਦਾ ਕੋਈ ਵੀ ਚੱਕਰ ਨਹੀਂ, ਪਰ ਹੋਣੀਆਂ ਗਿਣਤੀ ਦੇ ਵਿੱਚ 9 ਹਰੀਆਂ ਇਲਾਚੀਆਂ ਚਾਹੀਦੀਆਂ ਹਨ, ਜੋ ਬਿਲਕੁਲ ਫਰੈਸ਼ ਤੇ ਤਾਜ਼ੀਆਂ ਹੋਣ। ਤੇ ਉਹ ਹਰੀਆਂ ਇਲਾਚੀਆਂ ਨੂੰ ਵੀ ਇਸ ਕਟੋਰੀ ਦੇ ਵਿੱਚ ਤੁਸੀਂ ਰੱਖ ਲੈਣਾ ਹੈ। ਜਿਸ ਦੇ ਵਿੱਚ ਤੁਸੀਂ ਦਾਲ ਰੱਖੀ ਸੀ, ਉਹ ਕਟੋਰੀ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਗਣਪਤੀ ਜੀ ਦੇ ਸਾਹਮਣੇ ਤੁਸੀਂ ਆਪਣੀ ਬੇਨਤੀ ਪ੍ਰਾਰਥਨਾ ਕਰਨੀ ਹੈ। ਮਾਂ ਦੇਵੀ ਦੇ ਸਾਹਮਣੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦਾ ਵਿਆਹ ਯੋਗ ਬਣੇ। ਜੋ ਆ ਰਹੀਆਂ ਪ੍ਰੋਬਲਮ ਮੁਸ਼ਕਲਾਂ ਹਨ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਾਂ ਰਿਸ਼ਤੇ ਨੂੰ ਲੈ ਕੇ, ਉਹ ਤੁਰੰਤ ਹੀ ਦੂਰ ਹੋ ਜਾਣ। ਤੇ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਮਾਤਾ ਦੇਵੀ ਨੂੰ, ਗਣਪਤੀ ਜੀ ਨੂੰ ਹਲਦੀ ਦਾ ਤਿਲਕ ਤੁਸੀਂ ਜ਼ਰੂਰ ਲਗਾਉਣਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਭਗਵਾਨ ਵਿਸ਼ਨੂੰ ਜੀ ਇਸ ਉਪਾਅ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਹਨ ਤੇ ਬੱਚਿਆਂ ਦੀ ਜੋ ਵੀ ਜਨਮ ਕੁੰਡਲੀ ਹੈ ਉਸ ਦੇ ਵਿੱਚ ਵਿਆਹ ਦਾ ਯੋਗ ਬਣਦਾ ਹੈ। ਤੇ ਜਿੰਨੇ ਵੀ ਉਸ ਦੇ ਵਿੱਚ ਦੋਸ਼, ਗ੍ਰਹਿ ਦੋਸ਼ ਜਾਂ ਕੋਈ ਵੀ ਦੋਸ਼ ਚੱਲ ਰਿਹਾ ਹੁੰਦਾ ਹੈ, ਜਿਸ ਦੇ ਕਰਕੇ ਜੋ ਵੀ ਮੁਸ਼ਕਲਾਂ ਪ੍ਰੋਬਲਮ ਆ ਰਹੀਆਂ ਹੁੰਦੀਆਂ ਹਨ, ਉਹ ਵੀ ਦੂਰ ਹੋ ਜਾਂਦੀਆਂ ਹਨ। ਮਾਂ ਲਕਸ਼ਮੀ ਨੂੰ ਜੇਕਰ ਅਸੀਂ ਹਲਦੀ ਦਾ ਤਿਲਕ ਲਗਾਉਂਦੇ ਹਾਂ ਤੇ ਸਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਸ਼ੁੱਕਰ ਹੁੰਦਾ ਹੈ ਉਹ ਮਜ਼ਬੂਤ ਹੋ ਜਾਂਦਾ ਹੈ।
ਜਿਸ ਦੇ ਨਾਲ ਮਾਤਾ ਲਕਸ਼ਮੀ ਜੀ ਪ੍ਰਸੰਨ ਹੁੰਦੀ ਹੈ। ਤੇ ਇਸੇ ਤਰ੍ਹਾਂ ਗਣਪਤੀ ਜੀ ਨੂੰ ਹਲਦੀ ਦਾ ਤਿਲਕ ਲਗਾਉਣ ਦੇ ਨਾਲ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਬੁੱਧ ਹੁੰਦਾ ਹੈ ਉਹ ਮਜ਼ਬੂਤ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਸਹੀ ਰਿਸ਼ਤੇ ਕਰਨ ਦੀ ਸਮਝ ਆ ਜਾਂਦੀ ਹੈ ਤੇ ਤੁਹਾਡੇ ਰਸਤੇ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਹਨ। ਜੋ ਵੀ ਆ ਰਹੀਆਂ ਰੁਕਾਵਟਾਂ ਹੁੰਦੀਆਂ ਹਨ ਰਿਸ਼ਤਿਆਂ ਦੇ ਵਿੱਚ, ਉਹ ਬੰਦ ਹੋ ਜਾਂਦੀਆਂ ਹਨ। ਤੇ ਇਸੇ ਤਰ੍ਹਾਂ ਰਿਸ਼ਤਾ ਕਰਦੇ ਸਮੇਂ ਜੋ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਤੁਹਾਨੂੰ ਰਿਸ਼ਤਾ ਪਸੰਦ ਨਹੀਂ ਆ ਰਿਹਾ ਜਾਂ ਫਿਰ ਤੁਹਾਡੇ ਰਿਸ਼ਤਾ ਪਸੰਦ ਨਹੀਂ ਆ ਰਿਹਾ, ਤਾਂ ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਉਹ ਤੁਹਾਡੀਆਂ ਪ੍ਰੋਬਲਮ ਮੁਸ਼ਕਲਾਂ ਵੀ ਦੂਰ ਹੋ ਜਾਣਗੀਆਂ। ਤੁਹਾਨੂੰ ਇਸ ਚੀਜ਼ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਜਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਹੈ, ਕਿ ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਹੈ, ਕਿਹੜਾ ਰਿਸ਼ਤਾ ਤੁਹਾਡੇ ਲਈ ਨਹੀਂ ਸਹੀ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦਾ ਤਿਲਕ ਜ਼ਰੂਰ ਲਗਾਓ। ਇਸ ਤੋਂ ਇਲਾਵਾ ਤੁਸੀਂ ਜਿਹੜੀ ਹਰੀ ਇਲਾਚੀ ਤੁਸੀਂ ਮੂੰਗ ਦਾਲ ਵਾਲੀ ਕਟੋਰੀ ਦੇ ਵਿੱਚ ਰੱਖੀ ਹੋਈ ਸੀ, ਉਹਨਾਂ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਕੇ ਗਣਪਤੀ ਤੇ ਮਾਤਾ ਲਕਸ਼ਮੀ ਦੇਵੀ ਜੀ ਦੇ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਇਸ ਤਰੀਕੇ ਦੇ ਨਾਲ ਕਰਨੀ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵੱਧ ਗਈ ਹੈ ਤੇ ਵੱਧਦੀ ਉਮਰ ਦੇ ਵਿੱਚ ਤੁਹਾਡੇ ਬੱਚਿਆਂ ਦੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਣ ਤੇ ਜੋ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਰਹੀਆਂ ਸੀ ਉਹ ਦੂਰ ਹੋਣ ਤੇ ਤੁਰੰਤ ਸਾਡੇ ਬੱਚਿਆਂ ਦੇ ਵਿਆਹ ਦੇ ਯੋਗ ਬਣਨ, ਤੁਹਾਡੇ ਬੱਚਿਆਂ ਦੇ ਲਈ ਉਹੀ ਰਿਸ਼ਤਾ ਆਵੇ ਜਿਸ ਨੂੰ ਉਹ ਪਸੰਦ ਕਰਨ, ਤੁਹਾਡੇ ਲਈ ਕੋਈ ਵੀ ਗੁੰਜਾਇਸ਼ ਨਾ ਹੋਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸੇ ਤਰ੍ਹਾਂ ਆਪਣੀ ਪ੍ਰਾਰਥਨਾ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਇਲਾਚੀਆਂ ਨੂੰ ਗਣਪਤੀ ਜੀ ਤੇ ਮਾਤਾ ਜੀ ਦੇ ਅੱਗੇ ਤੁਸੀਂ ਰੱਖ ਦੇਣਾ ਹੈ ਤੇ ਉਹ ਮੂੰਗ ਦਾਲ ਵਾਲੀ ਕਟੋਰੀ ਨੂੰ ਵੀ ਮਾਤਾ ਜੀ ਅੱਗੇ, ਗਣਪਤੀ ਜੀ ਦੇ ਅੱਗੇ ਤੁਸੀਂ ਰੱਖ ਦੇਣਾ ਹੈ। ਇਸੇ ਤਰ੍ਹਾਂ ਤੁਸੀਂ ਇਹ ਸਾਰੀ ਪ੍ਰਾਰਥਨਾ ਤੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਉਹ ਮੰਤਰ ਹੈ ਸ਼੍ਰੀ ਗਣੇਸ਼ਾਏ ਨਮੇ, ਸ਼੍ਰੀ ਗਣੇਸ਼ਾਏ ਨਮੇ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਮੰਤਰ ਦਾ ਜਾਪ ਤੁਸੀਂ 21 ਵਾਰ ਕਰਨਾ ਹੈ ਤੇ ਜਾਪ ਕਰਦੇ ਸਮੇਂ ਤੁਹਾਡਾ ਧਿਆਨ ਗਣਪਤੀ ਤੇ ਮਾਤਾ ਲਕਸ਼ਮੀ ਜੀ ਦੇ ਚਰਨਾਂ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹ ਸੀ ਪਹਿਲਾ ਉਪਾਅ। ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਜਿਹੜੀ ਤੁਸੀਂ ਹਰੀ ਮੂੰਗ ਦੀ ਦਾਲ ਲਈ ਸੀ, ਉਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਹਰੇ ਰੰਗ ਦਾ ਰੁਮਾਲ, ਸ਼ਾਹੀ ਕੱਪੜਾ ਤੇ ਜਾਂ ਫਿਰ ਹਰੇ ਰੰਗ ਦਾ ਤੁਹਾਨੂੰ ਰੁਮਾਲ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚੋਂ ਹਰੇ ਰੰਗ ਦਾ ਕੱਪੜਾ ਮਿਲ ਗਿਆ ਤਾਂ ਉਹ ਬਿਨਾਂ ਯੂਜ਼ ਕੀਤਾ ਹੋਇਆ ਹੋਣਾ ਚਾਹੀਦਾ ਹੈ। ਤੁਹਾਡਾ ਯੂਜ਼ ਕੀਤਾ ਹੋਇਆ ਤੁਸੀਂ ਕੱਪੜਾ ਨਹੀਂ ਲੈਣਾ। ਉਸ ਦੇ ਵਿੱਚ ਤੁਸੀਂ ਹਰੀ ਇਲਾਚੀ ਰੱਖ ਲੈਣੀ ਹੈ ਤੇ ਉਸ ਦੇ ਨਾਲ ਜਿਵੇਂ ਤੁਹਾਨੂੰ ਪਹਿਲਾਂ ਸੇਮ ਪ੍ਰੋਸੈਸ ਦੱਸਿਆ ਸੀ ਕਿ ਗਣਪਤੀ ਭਗਵਾਨ ਜੀ ਦੇ ਅੱਗੇ ਤੁਸੀਂ ਆਪਣੀ ਬੇਨਤੀ ਪ੍ਰਾਰਥਨਾ ਕਰਨੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਰੁਮਾਲ ਨੂੰ ਉਹਦੇ ਵਿੱਚ ਇਲਾਚੀਆਂ ਦੇ ਸਮੇਤ ਗਣਪਤੀ ਭਗਵਾਨ ਜੀ ਦੇ ਸਾਹਮਣੇ ਰੱਖਣ ਤੋਂ ਬਾਅਦ ਤੁਸੀਂ ਉਸੇ ਹੀ ਪ੍ਰਕਾਰ ਦੇ ਨਾਲ ਜੋ ਤੁਹਾਨੂੰ ਮੰਤਰ ਦੱਸਿਆ ਸੀ ਉਹ ਮੰਤਰ ਦਾ ਜਾਪ ਕਰ ਦੇਣਾ ਹੈ 21 ਵਾਰ, ਪੂਰੇ ਵਿਸ਼ਵਾਸ ਤੇ ਸ਼ਰਧਾ ਤੇ ਭਾਵਨਾ ਦੇ ਨਾਲ।
ਇਹ ਜੋ ਉਪਾਅ ਹੈ, ਇਹ ਸੇਮ ਹੀ ਪ੍ਰੋਸੈਸ ਦੇ ਨਾਲ ਕਰਨਾ ਹੈ, ਪਰ ਰੁਮਾਲ ਦੇ ਨਾਲ ਕਰਨਾ ਹੈ। ਚਾਹੇ ਤੁਸੀਂ ਮੂੰਗ ਦੀ ਦਾਲ ਦੇ ਵਿੱਚ ਹਰੀ ਇਲਾਚੀ ਰੱਖੀ ਹੈ, ਚਾਹੇ ਤੁਸੀਂ ਰੁਮਾਲ ਦੇ ਵਿੱਚ ਹਰੀ ਇਲਾਚੀ ਰੱਖੀ ਹੈ, ਇਸ ਨੂੰ ਤੁਸੀਂ ਨਵਰਾਤਰੀ ਦੇ ਨੌਵੇਂ ਤੱਕ ਇਸੇ ਤਰੀਕੇ ਦੇ ਨਾਲ ਰੱਖਿਆ ਰਹਿਣ ਦੇਣਾ ਹੈ ਤੇ ਗਣਪਤੀ ਭਗਵਾਨ ਜੀ ਦੇ ਸਾਹਮਣੇ ਨੌਵੀਂ ਯਾਨੀ ਕਿ ਲਾਸਟ ਨਵਰਾਤਰਾ ਹੋਏਗਾ ਤਾਂ ਇਸ ਨੂੰ ਤੁਸੀਂ ਨਵਰਾਤਰੀ ਦੀ ਨੌਵੀਂ ਤੱਕ ਇਸੇ ਤਰੀਕੇ ਦੇ ਨਾਲ ਰੱਖਿਆ ਰਹਿਣ ਦੇਣਾ ਹੈ। ਗਣਪਤੀ ਭਗਵਾਨ ਜੀ ਦੇ ਸਾਹਮਣੇ ਨੌਵੀਂ ਯਾਨੀ ਕਿ ਲਾਸਟ ਨਵਰਾਤਰਾ ਹੋਏਗਾ ਤਦ ਤੱਕ ਤੁਸੀਂ ਇਸ ਨੂੰ ਹੀ ਰਹਿਣ ਦੇਣਾ ਹੈ ਤੇ ਨੌਵੀਂ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਹਰੀ ਇਲਾਚੀ ਨੂੰ ਰੁਮਾਲ ਸਮੇਤ ਜਾਂ ਫਿਰ ਮੂੰਗ ਦਾਲ ਦੇ ਸਮੇਤ ਉਠਾ ਕੇ ਤੁਸੀਂ ਇਸ ਨੂੰ ਕਿਸੇ ਬੇਟੀ, ਭੂਆ ਜਾਂ ਫਿਰ ਭੈਣ ਨੂੰ ਦੇਣਾ ਹੈ। ਇਹ ਬੁੱਧ ਪੰਚਮੀ ਦੇ ਦਿਨ ਦਾ ਉਪਾਅ, ਇਸ ਕਰਕੇ ਇਸ ਨੂੰ ਤੁਸੀਂ ਭੈਣ, ਭੂਆ ਜਾਂ ਫਿਰ ਬੇਟੀ ਯਾਨੀ ਕਿ ਲੜਕੀ ਨੂੰ ਉਸ ਰੁਮਾਲ ਦੇ ਨਾਲ ਹਰੀ ਇਲਾਚੀ ਜਾਂ ਫਿਰ ਮੂੰਗ ਦਾਲ ਦੇ ਨਾਲ ਹਰੀ ਇਲਾਚੀ ਸਮੇਤ ਤੁਸੀਂ ਦੇਣਾ। ਨੌਵੀਂ ਦੇ ਬਾਅਦ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਚੀਜ਼ ਨੂੰ ਭੈਣ, ਭੂਆ ਜਾਂ ਫਿਰ ਬੇਟੀ ਨੂੰ ਦੇ ਸਕਦੇ ਹੋ, ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੈ, ਤਾਂ ਤੁਸੀਂ ਇਹ ਚੀਜ਼ਾਂ ਨੂੰ ਮੰਦਰ ਦੇ ਵਿੱਚ ਪਹੁੰਚਾ ਸਕਦੇ ਹੋ। ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ, ਤੁਸੀਂ ਦੇਖੋਗੇ ਚਾਹੇ ਤੁਹਾਡੇ ਬੱਚਿਆਂ ਦੀ ਉਮਰ ਕਿੰਨੀ ਵੀ ਕਿਉਂ ਨਾ ਹੋਵੇ, ਪਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਯੋਗ ਸਿਰਫ ਇਸ ਉਪਾਅ ਨੂੰ ਇੱਕ ਵਾਰ ਕਰਨ ਦੇ ਨਾਲ ਬਣ ਜਾਣਗੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ। ਇਸ ਕਰਕੇ ਜ਼ਰੂਰ ਇਸ ਉਪਾਅ ਨੂੰ ਤੁਸੀਂ ਕਰਕੇ ਦੇਖਿਓ। ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਦਾ ਉਪਾਅ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।